ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਭਣ ਵੈੜ ਸੇਲ ਲਈ ਲੈ ਕੇ ਆਏ ਆਂਗੇ। ਥੋੜੇ ਦਿਨਾਂ ਦੀ ਹਜੇ ਕੱਚੀ ਆ ਤੇ ਐਰ ਸ਼ਹਿਰ ਬਾਈ ਬਰੀਡ ਆ ਗਈ। ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਆਪਣੀ ਪਸ਼ੂਆਂ ਚੋਂ ਮੰਨ ਕੇ ਚੱਲੋ ਬਾਈ ਇਹ ਵੈੜ ਸੇਲ ਕਰ ਰਿਹਾ। ਤੇ ਆਜੋ ਆਪਾਂ ਕਰਦੇ ਆਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਵਧੀਆ ਜੀ, ਵਧੀਆ।
ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਜ਼ਿਲ੍ਹਾ ਬਰਨਾਲਾ ਜੀ।
ਨਾਮ ਜੀ?
ਨਾਮ ਬਚਿੱਤਰ ਸਿੰਘ ਜੀ।
ਤਹਿਸੀਲ ਤਪਾ ਪੈ ਜਾਂਦੀ ਹੈ। ਨੇੜੇ ਪਿੰਡ ਆਪਾਂ ਨੂੰ ਕਿਹੜਾ ਰਹਿ ਜਾਂਦਾ ਜੀ?
ਭਦੌੜ ਛੀਨਾ ਜੀ।
ਠੀਕ ਆ, ਪਿੰਡ ਆਪਣਾ ਆ ਗਿਆ ਬਧਾਤਾ ਜੀ।
ਬਧਾਤੇ ਜੀ।
ਮੋਬਾਈਲ ਨੰਬਰ ਬੋਲ ਦਿਓ ਜੀ ਆਪਣਾ।
9518 33603।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਵੈੜ ਦੇਖ ਰਹੇ ਆ, ਆਪਣੇ ਘਰ ਦੀ ਹੋਈ ਆ?
ਹਾਂਜੀ ਹਾਂਜੀ, ਘਰ ਦੀ।
ਕਿਹੜਾ ਸੂਆ ਸੂੰਦੀ ਹੈ?
ਦੂਜਾ ਸੂਆ ਸੂੰਦੀ ਜੀ।
ਕਿੰਨੇ ਦਿਨ ਬਾਕੀ ਆ ਬਾਈ?
15 ਕੁ ਦਿਨ ਰਹਿੰਦੇ।
15 ਦਿਨ। ਕੀ ਰਿਕਾਰਡ ਰਿਹਾ ਬਾਈ ਇਹਦਾ ਤਾਜੀ ਦਾ?
18-20 ਕਿਲੋ ਦਿੱਤਾ।
ਐਤਕੀ ਫਿਰ ਕਿੰਨੀ ਕੁ ਉਮੀਦ ਕਰਦੇ ਹੋ?
21-22 ਦੀ ਮੈਂ ਦਾ।
ਠੀਕ ਆ ਬਾਈ। ਥਣ ਲੇਵੇ ਦੀ ਬਾਈ ਸਾਫ ਸੁਥਰੀ ਆ। ਚਵਾਈ ਚੁਵੀ ਕਿਵੇਂ ਲੱਗੀ ਸੀ ਬਾਈ?
ਚਵਾਈ ਓਕੇ ਜੀ।
ਠੀਕ ਆ, ਚਵਾਈ ਬਾਈ ਕਹਿੰਦੇ ਇੱਕ ਨੰਬਰ ਆ। ਬਾਕੀ ਬਾਈ ਥਣ ਬਹੁਤ ਚੰਗਾ ਲੱਗਿਆ ਵਾ, ਗੁਲਾਬੀ ਥਣ ਆ, ਪੂਰੀ ਵਿੱਥੀ ਦੇ ਜਿਹਨੂੰ ਆਪਾਂ ਕਹਿ ਦਈਏ ਥਣ ਲੱਗਿਆ ਵਾ, ਕੱਲਾ ਕੱਲਾ ਨਿਖੜਵਾਂ ਥਣ ਹੈਗਾ। ਤੇ ਲੇਵਾ ਕਿੰਨਾ ਕੁ ਸੋਹਣਾ ਤਿਆਰ ਕਰਦੀ ਆ ਬਾਈ?
ਲੇਵਾ ਬਹੁਤ ਸੋਹਣਾ ਤਿਆਰ ਕਰਦੀ।
ਠੀਕ ਆ, ਖੋਲ ਦੋ ਬਾਈ ਮਾੜੀ ਜਿਹੀ, ਤੋਰ ਦੋ ਖੋਲ ਕੇ। ਐਰ ਸੈਰ ਬਾਈ ਬਰੀਡ ਆ ਗਈ, ਮਿਲਦੀ ਬਹੁਤ ਘੱਟ ਆ, ਮੰਗ ਬਹੁਤ ਜ਼ਿਆਦਾ ਗਈ ਜਿਹਨੂੰ ਆਪਾਂ ਕਹਿ ਦਈਏ। ਸੀਮਨ ਬਾਰੇ ਤਾਂ ਨਹੀਂ ਪਤਾ ਜਿਹੜਾ ਇਹਦੇ ਧਰਾਇਆ ਬਾਈ?
ਸੀਮਨ ਸਰਕਾਰੀ ਹੈ ਜੀ।
ਠੀਕ ਆ, ਸਰਕਾਰ ਵੀ ਬਾਈ ਕਹਿੰਦੇ ਸੀਮਨ ਲੱਗਿਆ ਵਾਗਾ, ਸੀਮਨ ਬਾਰੇ ਪਤਾ ਨਹੀਂਗਾ। ਬਾਕੀ ਵੱਡੀ ਵੁੱਡੀ ਫੁੱਲ ਆ ਜਾਂਦੀ ਹੈ, ਬੇਲ ਚੈੱਕ ਕਰ ਸਕਦੇ ਹੋ, ਲੰਮੀ ਫੁੱਲ ਆ ਬਾਈ, ਤੋਰਾ ਤਾਰਾ ਇੱਕ ਨੰਬਰ ਆ। ਬਾਕੀ ਠੰਡੀ ਸੀਲ ਆ ਬਾਈ, ਭੱਜਦੀ ਨੱਠਦੀ ਨਹੀਂ ਹੈ ਨਾ?
ਨਾ ਜੀ ਨਾ।
ਠੀਕ ਆ, ਬਾਕੀ ਚਵਾਈ ਬਾਈ ਕਹਿੰਦੇ ਇੱਕ ਨੰਬਰ ਸੀ ਬਾਈ। ਤੇ ਥਣਾਂ ਦੀ ਕੁਆਲਿਟੀ ਹੈ ਜਿਹੜੀ ਬਹੁਤ ਚੰਗਾ ਸਾਈਜ਼ ਹੈਗਾ ਜਿਹੜਾ ਥਣਾਂ ਦਾ ਗਾ, ਭਾਵੇਂ ਹੱਥੀਂ ਚੋ ਲਿਓ ਭਾਵੇਂ ਮਸ਼ੀਨ ਤੇ ਚੋ ਲਿਓ, ਉਹ ਤੁਹਾਡੀ ਇੱਛਾ ਹੈਗੀ। ਚੌੜੀ ਚੂੜੀ ਜੇ ਗੱਲ ਕਰੀਏ ਫੁੱਲ ਆ, ਫੁੱਲ ਬਰੀਡ ਆ ਗਈ, ਐਰ ਸੈਰ ਬਰੀਡ ਆ, ਮਿਲਦੀ ਬਹੁਤ ਘੱਟ ਆ। ਫੈਟ ਬਾਈ ਕਿਵੇਂ ਆਉਂਦੀ ਸੀ ਇਹਦੀ?
ਫੈਟ 6 ਆਉਂਦੀ ਹੈ ਜੀ।
ਠੀਕ ਆ, ਫੈਟ ਬਾਈ ਕਹਿੰਦੇ ਬਾਈ ਚੰਗੀ ਆਉਂਦੀ ਸੀ। ਤੇ ਮੁੱਲ ਇਹਦਾ ਬਾਈ ਫਿਰ ਕੀ ਰਹੂਗਾ?
ਮੁੱਲ ਫੋਨ ਤੇ ਕਰਦਾ।
ਮੁੱਲ ਜਾਇਜ਼ ਹੀ ਹੋਊ?
ਹਾਂਜੀ।
ਠੀਕ ਆ, ਮੁੱਲ ਬਾਈ ਕਹਿੰਦਾ ਬਾਈ ਕਰਾਂਗੇ ਫੋਨ ਤੇ, ਤੇ ਮੁੱਲ ਜਿਹੜਾ ਹੋਊਗਾ ਜਮਾਂ ਜਾਇਜ਼ ਹੋਊਗਾ। ਫੇਸ ਬਾਈ ਆਪਾਂ ਇਧਰੋਂ ਚੈੱਕ ਕਰਵਾਉਣਾ, ਫੇਸ ਬਿਊਟੀ ਚੈੱਕ ਕਰ ਸਕਦੇ ਹੋ, ਬੜੀ ਚੰਗੀ ਹੈਗੀ। ਤੇ ਜੇ ਗੱਲ ਕਰੀਏ ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਆਪਣੀ ਪਸ਼ੂਆਂ ਚੋਂ ਬਾਈ ਨੇ ਇਹ ਵੈੜ ਸੇਲ ਕੀਤੀ ਹੈਗੀ। ਹਵਾਨਾ ਬਾਈ ਦੋਵਾਂ ਪਾਸਿਆਂ ਨੂੰ ਤਿਆਰ ਕਰੂਗੀ। ਹਜੇ ਕਿੰਨੇ ਦਿਨਾਂ ਦੀ ਕੱਚੀ ਦੱਸਦੇ ਸੀ ਬਾਈ ਪਈ ਆ?
15।
15 ਦਿਨਾਂ ਦੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਬਲ ਢਿੱਲਾਂ ਚੈੱਕ ਕਰਵਾਉਣਾ, ਫੁੱਲ ਪਈਆਂ। ਜੇ ਕੋਈ ਮੰਨ ਕੇ ਚਲੋ ਸਾਂਭਣ ਵਾਲਾ ਵੀਰ ਵੀ ਲੈ ਕੇ ਜਾਊ ਤਾਂ ਵਧੀਆ ਤਿਆਰ ਹੋ ਜਾਣਾ ਕਿ ਨਹੀਂ ਬਾਈ?
ਹਾਂਜੀ ਹਾਂਜੀ, ਬਹੁਤ ਤਿਆਰ ਹੋ।
ਸਹੀ ਗੱਲ ਆ ਬਾਈ। ਤੇ ਨਗ ਸੀਗਾ ਬਾਈ ਕੋਲੇ ਬਾਈ ਇੱਕ, ਸੋ ਆਪਾਂ ਦਿਖਾ ਦਿੱਤਾ। ਜੇ ਕਿਸੇ ਵੀ ਵੀਰ ਨੂੰ ਪਸੰਦ ਆਉਂਦਾ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।